ਤਿੰਨ ਮੌਤਾਂ ਹੋਈਆਂ, ਉਹਨਾਂ ਨੂੰ ਮਾਲੀ ਸਹਾਇਤਾ ਦੇਣ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੱਲ ਮੈਂ ਜਦੋਂ ਮੈਨੂੰ ਪਤਾ ਚੱਲਿਆ ਵੀ ਲੁਧਿਆਣਾ ਦੇ ਵਿੱਚ ਨੂਰਵਾਲਾ ਰੋਡ ਦੇ ਉੱਪਰ ਤਿੰਨ ਮੌਤਾਂ ਸ਼ਰਾਬ ਪੀ ਕੇ ਹੋ ਗਈਆਂ ਨੇ, ਔਰ ਜਦੋਂ ਮੈਂ ਮੌਕੇ ਦੇ ਉੱਤੇ ਪਹੁੰਚਿਆ ਔਰ ਮੈਂ ਉਹਨਾਂ ਲੋਕਾਂ ਦੇ ਹਾਲਾਤ ਦੇਖੇ, ਉਹਨਾਂ ਪਰਿਵਾਰਾਂ ਦੇ ਹਾਲਾਤ ਦੇਖੇ, ਛੋਟੇ ਛੋਟੇ ਬੱਚੇ ਸੀ ਜਿਹੜੇ ਰੋ ਰਹੇ ਸੀ। ਉਹ ਕਹਿ ਰਹੇ ਸੀ ਵੀ ਇਸ ਇੰਨਾ ਬੁਰਾ ਹਾਲ ਹੈ ਇਸ ਏਰੀਆ ਦੇ ਵਿੱਚ, ਹਰ ਗਲੀ ਦੇ ਵਿੱਚ ਜਿਹੜਾ ਵਾ ਚਿੱਟਾ ਵਿਕ ਰਿਹਾ, ਹਰ ਗਲੀ ਦੇ ਵਿੱਚ ਸ਼ਰਾਬ ਵਿਕ ਰਹੀ ਹੈ। ਔਰ ਉਹਨਾਂ ਦੇ ਸਾਰੇ ਪਰਿਵਾਰ ਦੇ ਮੈਂਬਰ ਜਿਹੜੇ ਸੀ, ਇਸ ਚੀਜ਼ ਤੋਂ ਪਰੇਸ਼ਾਨ ਸੀ ਵੀ ਇਹ ਸਾਡੇ ਬਹੁਤ ਬਾਹਰ ਕਹਿਣ ਦੇ ਬਾਵਜੂਦ ਵੀ ਇਸੇ ਘਰ ਘਰ ਚਿੱਟਾ ਵਿਕ ਰਿਹਾ ਔਰ ਘਰ ਘਰ ਜਿਹੜੀ ਦਾਰੂ ਵਿਕ ਰਹੀ ਹੈ। ਔਰ ਮੈਂ ਜਿਹੜੇ ਜਦੋਂ ਮੈਂ ਗੱਲ ਕਰ ਰਿਹਾ ਸੀ ਪਰਿਵਾਰ ਦੇ ਨਾਲ, ਤੇ ਉਹ ਕੁਛ ਇੱਕ ਸਾਡੀ ਮਾਤਾ ਜੀ ਕਹਿ ਰਹੇ ਸੀ ਵੀ ਸਾਡੇ ਅਸੀਂ ਸ਼ਾਦੀ ਰੱਖੀ ਹੋਈ ਹੈ ਤੇ ਜਿਹੜਾ ਕਮਾਉਣ ਵਾਲਾ ਸੀ ਸਾਡਾ ਜਿਹੜਾ ਵੀ ਉਹ ਬੱਚਾ ਚਲਾ ਗਿਆ। ਤੇ ਮੈਂ ਜੋ ਤਿੰਨਾਂ ਪਰਿਵਾਰਾਂ ਦੇ ਹਾਲਾਤ ਦੇਖੇ ਤੇ ਮੇਰੇ ਮਨ ਚ ਆਇਆ ਕਿ ਮੈਂ ਮੈਨੂੰ ਇਹਨਾਂ ਨੂੰ ਬੱਚਿਆਂ ਨੂੰ, ਇਹਨਾਂ ਨੂੰ ਮਾਤਾ ਨੂੰ, ਇਹਨਾਂ ਅਹ, ਇੱਕ ਜਿਹੜਾ ਪਰਿਵਾਰ ਹੈ, ਕੁਛ ਨਾ ਕੁਛ ਸਹਾਇਤਾ ਚਾਹੀਦੀ ਹੈ। ਔਰ ਮੈਂ ਇੱਕ ਇੱਕ ਲੱਖ ਰੁਪਈਆ ਜਿਹੜਾ ਹੈਗਾ ਉਹਨਾਂ ਨੂੰ ਕੱਲ ਦੇਣ ਦਾ ਵਾਅਦਾ ਕੀਤਾ ਸੀ। ਅੱਜ ਮੈਂ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਸਾਡੇ ਲੁਧਿਆਣਾ ਦੇ ਰਜਨੀਸ਼ ਧੀਮਾਨ ਜੀ, ਸਾਡੇ ਜਤਿੰਦਰ ਮਿੱਤਲ ਜੀ ਜਿਹੜੇ ਵਾਈਸ ਪ੍ਰਧਾਨ ਨੇ ਸਾਡੇ ਅਹ, ਪੰਜਾਬ ਦੇ, ਔਰ ਸਾਡੀ ਜਿਹੜੀ ਲੋਕਲ ਲੀਡਰਸ਼ਿਪ ਹੈ ਸਾਰੀ, ਅਸੀਂ ਆ ਕੇ ਨਾਲ ਅਸੀਂ ਸਾਰੇ ਅ, ਤਿੰਨਾਂ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਈਆ ਦੇ ਦੇ ਕੇ ਜਾ ਰਹੇ ਹਾਂ। ਔਰ ਮੈਂ ਇੱਕ ਗੱਲ ਜ਼ਰੂਰ ਕਵਾਂਗਾ, ਮੈਂ ਸਰਕਾਰ ਅੱਗੇ ਵੀ ਪ੍ਰਾਰਥਨਾ ਕਰਾਂਗਾ, ਭਗਵੰਤ ਮਾਨ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਅ, ਮਜੀਠਾ ਦੇ ਵਿੱਚ ਦਸ ਦਸ ਲੱਖ ਰੁਪਏ ਦਿੱਤਾ ਹੈ ਔਰ ਇਸ ਪਰਿਵਾਰਾਂ ਦਾ ਬਹੁਤ ਮਾੜਾ ਹਾਲ ਹੈ, ਘੱਟੋ ਘੱਟ ਪੱਚੀ ਪੱਚੀ ਲੱਖ ਰੁਪਈਆ ਜਿਹੜਾ ਵੇ ਉਹਨਾਂ ਨੂੰ ਦਿੱਤਾ ਜਾਵੇ ਸਰਕਾਰ ਵੱਲੋਂ ਔਰ ਅ, ਅ, ਹਰ ਪਰਿਵਾਰ ਨੂੰ ਇੱਕ ਇੱਕ ਜਿਹੜੀ ਨੌਕਰੀ ਉਹ ਦਿੱਤੀ ਜਾਵੇ। ਔਰ ਜਿਹੜਾ ਇੱਥੇ ਘਰ ਘਰ ਦੇ ਵਿੱਚ ਸ਼ਰਾਬ ਵਿਕ ਰਹੀ ਹੈ ਔਰ ਜਿਹੜੀ ਘਰ ਘਰ ਦੇ ਵਿੱਚ ਇੱਥੇ ਚਿੱਟਾ ਵਿਕ ਰਿਹਾ ਹੈ, ਜਿਸ ਤਰੀਕੇ ਨਾਲ ਪਰਿਵਾਰ ਕਹਿ ਰਿਹਾ ਹੈ, ਉਹਦਾ ਸਭ ਤੋਂ ਪਹਿਲਾਂ ਧਿਆਨ ਦਿੱਤਾ ਜਾਵੇ। ਜਿਹੜਾ ਤੁਸੀਂ ਨਸ਼ਾ ਵਿਰੁੱਧ ਜਿਹੜਾ ਅਭਿਆਨ ਛੇੜਿਆ ਹੋਇਆ, ਉਹ ਤੁਹਾਡਾ ਬਿਲਕੁਲ ਇੱਕ ਡਰਾਮਾ ਵੇ, ਉਹ ਡਰਾਮਾ ਸਾਬਤ ਹੋ ਰਿਹਾ ਵੇ। ਔਰ ਜਿਹੜੇ ਪੰਜਾਬ ਦੇ ਸਾਡੇ ਜਵਾਨ ਬੱਚੇ ਨੇ, ਉਹ ਜਿਸ ਤਰੀਕੇ ਦੇ ਨਾਲ ਨਸ਼ੇ ਦੇ ਨਾਲ ਮਰ ਰਹੇ ਨੇ, ਇਹ ਸਾਡੇ ਕੋਲੋਂ ਦੇਖਿਆ ਨਹੀਂ ਜਾ ਰਿਹਾ। ਪੰਜਾਬ ਇਹ ਗੱਲ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।